ਇੱਥੇ ਹਜੇ ਤੱਕ ਪਹੁੰਚਿਆ ਨਹੀਂ, ਮੈਂ ਲੋਕਾਂ 'ਚ ਖੜੀ ਆ ਤੇ ਇਹਨਾਂ ਤੋਂ ਆਪਾਂ ਕਰਾਉਣਾ ਕੀ ਆ?
नहीं मैम, इतना थोड़ी है, वो तो फील्ड में ही है सारे बंदे, कहीं ना कहीं होंगे ही।
ਨਹੀਂ, ਕਿੱਥੇ ਹੈਗੇ ਆ ਦੱਸੋ? ਮੇਰੇ ਏਰੀਆ ਦੇ ਜਿਹੜੇ ਜੇਐਸਡੀਓ ਕਿੱਥੇ ਆ?
उधर ही होंगे मैम, एग्जैक्टली
ਸਵੇਰ ਦਾ ਫੋਨ ਕਰ ਰਹੇ ਆ, ਉਹ ਘਰਾਂ 'ਚ ਸੁੱਤੇ ਪਏ ਆ। ਆਪਾਂ ਸੌਣ ਲਈ ਥੋੜੀ ਤਨਖਾਹ ਦਿੰਨੇ ਆ।
कोई सुनता नहीं है, सारे फील्ड है। मैं दो मिनट तो मैं पूछ के देता हूँ कितने।
ਭੇਜੋ ਉੱਥੇ ਪਾਣੀ ਤੇ ਇੱਥੇ ਸਾਢੇ ਨੌ ਵਜੇ ਦਿਲਪ੍ਰੀਤ ਨੂੰ ਫੋਨ ਕੀਤਾ, ਹਜੇ ਤੱਕ ਨਹੀਂ ਉੱਠਿਆ ਉਹ।
ਅਸੀਂ ਤਾਂ ਮੈਡਮ ਕਿੰਨੇ ਫੋਨ ਕਰ ਲਏ, ਕੋਈ ਚੱਕਦਾ ਨਹੀਂ ਦਿਲਪ੍ਰੀਤ।
ਭੇਜੋ, ਸਾਰੇ ਏਰੀਆ ਦੇ ਵਿੱਚ ਪਾਣੀ ਪਾਣੀ ਹੋਇਆ ਪਿਆ, ਪੰਜ ਪੰਜ
ਮੈਂ ਵੀ ਕੀਤਾ ਦਿਲਪ੍ਰੀਤ ਨੂੰ ਫੋਨ।
ਚੱਲੀ ਆਪਾਂ ਆ ਮੁੰਡੇ ਛੱਡ ਕੇ ਜੇਈ ਆ ਰਿਹਾ ਸੀ।
ਠੀਕ ਹੈ, ਸ਼ੁਕਰੀਆ ਮੈਡਮ।
ਠੀਕ ਹੈ, ਠੀਕ ਹੈ ਜੀ, thank you.
ਨਹੀਂ ਤਾਂ ਫਿਰ ਸਾਡਾ ਫੋਨ ਤਾਂ ਚੱਲਦਾ ਹੀ ਆ।
ਠੀਕ ਹੈ।
ਸਾਡੀ ਹੈਲਪਲਾਈਨ ਤਾਂ ਚੱਲਦੀ ਆ।
ਠੀਕ ਹੈ, thank you.
Gurcharan ਜੀ।
ਮੇਰੇ ਕਰਕੇ ਲੱਗੇ।
ਜਿਹੜੇ ਤੁਹਾਡੇ ਉਹਨਾਂ ਦੇ ਵੀ ਕਾਫੀ ਸਾਥ ਗੱਡੀ 'ਚ ਹੋਰ ਵੀ ਤਾਂ ਸੀਗੇ ਨਾ।
ਗੁਰਚਰਨ ਜੀ।
ਸੱਟਾਂ ਲੱਗੀਆਂ, ਬੇਟਾ ਸੀਗਾ।
ਨਹੀਂ ਨਹੀਂ, ਪਿੱਛੇ ਨੂੰ ਆਨੇ ਆਪਾਂ ਮੇਨ ਰੋਡ
ਸਭ ਤੋਂ ਵੱਧ ਮੇਰੇ।
ਬਹੁਤ ਲੜਦੇ ਨਾ।
ਮੈਂ ਤਾਂ ਸਾਰੇ ਏਰੀਆ ਦਾ ਸਾਰੇ ਏਰੀਆ ਦਾ ਮੈਂ ਗੇੜਾ ਲਾਉਣਾ।
ਆ ਗਏ ਭੈਣ ਜੀ, ਰੋਡ ਤੇ ਆ ਗਏ ਜੀ, ਆ ਗਏ, ਇੱਕ ਨੰਬਰ ਗਲੀ।
ਚਲੋ ਬੱਚੇ ਅੱਗੇ।
ਆ ਗਏ ਜੀ, ਆ ਗਏ।
ਆ ਗਿਆ ਤੇ ਸਾਡਾ ਜੇਈ ਆ ਗਿਆ।
ਫੋਨ ਕੀਤਾ ਨੂੰ ਫਿਰ ਚੱਕਦਾ ਨਹੀਂ।
ਰੋਮਣੀ ਭਾਈ येरा येरा भाई, रोड का मुश्किल होया था हमारा भाई, घूम जाता।
ਦਿਲਪ੍ਰੀਤ ਦਾ ਕੀ ਹੋਇਆ?
ਸੋ ਮੌਕੇ ਤੇ ਜੇਈ ਸਾਹਿਬ ਪਹੁੰਚ ਚੁੱਕੇ ਨੇ।
ਲਾਈਨ ਓਵਰ ਆ, ਉਹ ਜਿਹੜੀ ਲਾਈਨ ਠੇਕੇਦਾਰ ਨੂੰ ਕਹਿ ਕੇ ਖੁਲਾਓ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਭਾਜੀ? ਹਮ, ਠੇਕੇਦਾਰ ਨੂੰ ਕਹਿ ਕੇ ਉਹ ਜਿਹੜਾ ਕਿਤੇ ਬੰਦ ਬੰਦ ਕੀਤਾ ਉਹਨੂੰ ਚਾਲੂ ਕਰਾਓ। ਤੇ ਉਹ ਢੱਕਣ ਵੀ ਰਾਤ ਨੂੰ ਉਵੇਂ ਪਏ ਆ। ਨਹੀਂ, ਢੱਕਣ ਖੁੱਲੇ ਕਿਉਂ ਛੱਡੇ ਆ? ਢੱਕਣ ਟੁੱਕਣ ਸਾਰੇ ਇੱਕਦਮ ਕਰਕੇ ਕੱਲ ਨੂੰ ਕੋਈ ਹਾਦਸਾ ਹੋ ਗਿਆ, ਜ਼ਿੰਮੇਵਾਰ ਕੌਣ ਹੈ ਫਿਰ?
ਲੋਕ ਸਾਡੇ ਖਿਲਾਫ ਕਹਿੰਦੇ ਫਿਰ।
ਕਿੰਨਾ ਆਹ ਢਾਈ ਢਾਈ ਫੁੱਟ ਪਾਣੀ ਹੋਇਆ ਪਿਆ।
ਇਹਦਾ ਹੀ ਘਟ ਗਿਆ ਬਹੁਤ ਆ।
ਹਾਂਜੀ।
ਮੈਂ ਕਿਹਾ ਅੱਗੇ ਹੋਰ ਜ਼ਿਆਦਾ ਇੱਧਰ।
ਆ ਗਿਆ ਜੀ।
ਇਹਦਾ ਘਟ ਗਿਆ ਪਾਣੀ ਇਹ ਤਾਂ।
ਇੱਕ ਨਾ ਜਿਹੜੇ ਆ ਪਲਾਟ ਨੇ ਵਾਲਾ, ਇੱਥੇ ਨਾ ਕੋਈ ਢੱਕਣ ਨਹੀਂ ਹੈਗਾ, ਕੋਈ ਜਾਲੀ ਨਹੀਂ ਹੈਗੀ।
ਆ ਇਹਨੂੰ ਕਹੋ, ਦੱਸੋ ਜੀ।
ਸਰ, ਕਿੰਨੀਆਂ ਰਿਕੁਐਸਟਾਂ ਕਰ ਲਈਆਂ ਅਸੀਂ, ਲਿਖਤਮ ਦੇ ਦਿੱਤੀ ਆ, ਹੁਣ ਤੱਕ ਨਹੀਂ ਜਾਲੀ ਪਾਣਾ। ਕਿੰਨੀ ਵਾਰੀ ਮੈਂ ਰਿਕੁਐਸਟ ਕਰ ਲਈ, ਮੇਰੇ ਘਰ ਮੂਹਰੇ ਸਭ ਤੋਂ ਪਾਣੀ ਜ਼ਿਆਦਾ।
ਤੇਰਾ ਘਰ ਕਿਹੜਾ?
ਆਇਆ ਜੀ ਨੋ ਕਾਲ।
ਇਹਦਾ ਹੀ ਪੱਕਾ ਹੀ ਖੜਾ ਰਹਿੰਦਾ ਉਹਦੇ ਦਾ ਪਾਣੀ। ਇੱਥੇ ਜਾਲੀ ਪਾਈ ਨਹੀਂ ਹੋਈ।
ਮੈਂ ਕੀ ਕਹਿੰਦੀ
ਪਾਈਪ ਹੀ ਨਹੀਂ ਪਾਇਆ ਹੋਇਆ, ਪਾਈਪ ਹੀ ਨਹੀਂ ਪਾਇਆ ਹੋਇਆ।
ਭਾਜੀ, ਇੱਥੇ ਦੇਖੋ, ਜਿੱਥੇ ਪਾਣੀ
ਬਸ ਉਹ ਇੱਕ ਨੰਬਰ ਗਲੀ ਉਧਰ ਨੇ ਗਈ ਜਿਹੜੇ ਰੇਡ ਸਾਹਿਬ ਨੂੰ ਟੱਚ ਹੁੰਦੀਆਂ।
ਜਾਲੀ ਨਹੀਂ, ਉੱਥੇ ਪਾਈਪ ਹੀ ਨਹੀਂ
ਪਾਈਪ ਨਹੀਂ ਹੈਗਾ।
ਅਨਆਥੋਰਾਈਜ਼ ਕਲੋਨੀ ਹੈ, ਅਣਅਧਿਕਾਰਤ ਕਲੋਨੀ ਹੈ, ਇੱਥੇ ਪਾਈਪ ਹੀ ਹੈ ਨਹੀਂ।
ਬਾਕੀ ਸਾਰੇ ਹੈਗੇ ਮੈਡਮ, ਜਾਲੀ ਵਾਲੇ ਪਾਸੇ ਉੱਥੇ ਨਹੀਂ ਇੱਕ ਪਿਆ ਹੈ।
ਜਿੰਨੇ ਫੁੱਟ ਦਾ ਪਾਈਪ ਪੈਂਦਾ ਸੀਵਰੇਜ ਵਾਲਾ ਪਾਓ, ਇਹਦਾ ਐਸਟੀਮੇਟ ਬਣਾਓ ਤੇ ਕ- ਕਰੋ ਜੀ, ਕਿੰਨੇ ਫੁੱਟ ਦਾ ਪਾਈਪ ਪੈਂਦਾ ਪਾਓ। ਹਾਂਜੀ।
ਕਿੱਥੋਂ ਹੋਇਆ ਡਿੱਗਣਾ?
ਸਿੰਗਲੇ ਨੂੰ ਰੋਡ ਜਾਲੀ ਪਾਵੇ, ਜਿੱਥੇ ਲੋੜ ਆ ਪਾਈਪ ਪੈਣ ਦੀ ਪਾਈਪ ਪਾਵੇ।
ਪਾਣੀ ਬਹੁਤ ਜ਼ਿਆਦਾ।
ਨੰਬਰ ਇਹਨਾਂ ਦਾ ਭੇਜੋ।
ਵਧੀਆ ਵਧੀਆ ਕਰਿਆ ਮੇਰਾ ਸਾਹਮਣੇ।
ਇਕਿਆਸੀ ਚਾਰ ਸੌ
ਲੋਕਾਂ ਨੇ ਪੈਣ
ਰੋਡ ਜਾਲੀ ਪਾਉਣੀ ਆ।
ਸਹੀ ਗੱਲ ਆ।
ਗੁਰਪਾਲ।
ਉਹ ਪਾਉਣ ਲੱਗਿਆ ਹੀ ਪੈਣ।
ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਤੁਹਾਡਾ ਤੁਹਾਡਾ ਏਰੀਆ ਸਾਰਾ
ਚਾਰ ਸੌ ਚੌਂਹਠ
ਪਚਾਸੀ ਆ।
ਜ਼ੀਰੋ ਸਤਾਰਾਂ ਜ਼ੀਰੋ ਸਤਾਰਾਂ ਬਿਆਸੀ।
ਖੜੀਆਂ ਥੱਲੇ ਦੱਬਤੀਆਂ, ਫਿਰ ਆਹ ਕੰਮ ਨਾ
ਅੱਠ ਇੱਕ।
ਤੁਹਾਡਾ ਘਰ ਕਿੱਥੇ ਆ?
ਰੋਡ ਜਾਲੀ ਚੱਲਦੀ ਹੋਵੇ ਨਾ, ਆਪਣੇ ਆਪਣੇ ਘਰਾਂ ਮੂਹਰੇ ਸਾਰੇ ਕੰਮ ਨਹੀਂ ਹੁੰਦਾ, ਇਹਦੇ ਨਾਲ ਇੱਕ ਲਾਈਨ ਡਿਫਰੈਂਟ ਪਈ ਹੁੰਦੀ, ਪਾਣੀ ਨਿਕਲ ਜਾਂਦਾ।
ਜ਼ੀਰੋ ਇੱਕ ਸੱਤ ਅੱਠ। ਮੈਂ ਤੁਹਾਨੂੰ ਫੋਨ ਵੀ ਕੀਤਾ
ਨਹੀਂ, ਜੇ ਤੁਹਾਡੇ ਘਰ 'ਚ ਪਾਣੀ ਆ ਗਿਆ, ਐਮਐਲਏ ਸਵੇਰ ਦੀ ਇੱਥੇ ਖੜੀ ਹੈ ਢਾਈ ਫੁੱਟ ਪਾਣੀ ਦੇ ਵਿੱਚ ਗਰੇਵਾਲ ਕਲੋਨੀ 'ਚ, ਤੇ ਤੁਹਾਡਾ ਕੋਈ ਵੀ ਅਧਿਕਾਰੀ ਇੱਥੇ ਹੈ ਨਹੀਂ। ਆਪਾਂ ਇਹਨਾਂ ਨੂੰ ਵਿਹਲੇ ਬੈਠਿਆਂ ਨੂੰ ਤਨਖਾਹ ਦਿੰਨੇ ਆ।
ਜ਼ੀਰੋ ਸਤਾਰਾਂ ਬਿਆਸੀ।
ਮੈਸੇਜ ਪਾਇਆ ਹੈ, ਦੱਸੋ ਕਿੱਥੇ ਹੈ, ਮੈਂ ਹੁਣੀ ਭੇਜਦਾ ਬੰਦੇ ਮੈਡਮ।
ਮੈਂ ਇੱਥੇ ਖੜੀ ਹਾਂ ਗਰੇਵਾਲ ਕਲੋਨੀ, ਰੇਰੂ ਸਾਹਿਬ ਰੋਡ, ਗੁਰਪਾਲ ਨਗਰ, ਰਣਜੀਤ ਨਗਰ, ਸਾਰੇ ਪਾਣੀ ਪਾਣੀ ਭਰਿਆ ਪਿਆ।
ਹੁਣੀ ਭੇਜਦਾ ਮੈਡਮ।
ਨਹੀਂ, ਐਸਡੀਓ ਐਸਡੀਓ ਕਿੱਥੇ ਆਪਣੇ?
ਫੀਲਡ 'ਚ ਹੈ ਮੈਡਮ ਸਾਰੇ ਬੰਦੇ।
ਨਹੀਂ ਨਹੀਂ, ਕਿਹੜੇ ਫੀਲਡ 'ਚ ਆ? ਕਿਹੜੇ ਫੀਲਡ 'ਚ ਆ? ਫੀਲਡ ਦੇ ਵਿੱਚ ਹੀ ਮੈਂ ਖੜੀ ਆ। ਸਾਰਿਆਂ ਦੀ ਲਾਈਵ ਲੋਕੇਸ਼ਨ ਭੇਜੋ, ਮੈਨੂੰ ਪਤਾ ਲੱਗੇ ਕਿਹੜਾ ਬੰਦਾ ਕਿੱਥੇ ਆ। ਹੁਣੇ ਹੀ ਲਾਈਵ ਲੋਕੇਸ਼ਨ ਪਾਓ।
ਠੀਕ ਹੈ, ਬਿਲਕੁਲ ਜੀ। ਪਤਾ ਲੱਗੂਗਾ।
ਹਾਂ, ਮੈਂ ਲਾਈਵ ਲੋਕੇਸ਼ਨ ਕਿੱਥੇ ਫਿਰਦੇ ਆ? ਐਵੇਂ ਹੀ ਝੂਠ ਬੋਲੀ ਜਾਂਦੇ ਆ।
ਹੁਣ ਬੈਕ ਹੀ ਕਰਨੀ ਪੈਣੀ ਸਾਡੀ ਨਾ।
ਚਲੋ।
ਪਿੱਛੇ ਨੂੰ।
ਉਹ
ਬੰਦੇ ਆਪਣੇ ਜ਼ਿਆਦਾ ਆਪਾਂ ਅੱਗੇ ਚੱਲੀਏ।
ਬੈਗ ਦਾ ਸੋ ਵੇਖ ਸਕਦੇ ਹੋ ਲਾਈਵ ਤਸਵੀਰਾਂ, ਇਸ ਵਕਤ ਗਰੇਵਾਲ ਕਲੋਨੀ ਦੇ ਵਿੱਚ ਮੌਜੂਦ ਆ, ਜਿੱਥੇ ਬਾਰਿਸ਼ ਤਾਂ ਇੱਕ ਵਾਰੀ ਫਿਰ ਤੋਂ ਸ਼ੁਰੂ ਹੋ ਚੁੱਕੀ ਹੈ ਦੋਸਤੋ, ਪਰ ਲਗਾਤਾਰ ਹੀ ਹਲਕੇ ਦਾ ਜਿਹੜਾ ਵੇਰਵਾ ਕਰਦੇ ਹਲਕਾ ਦੱਖਣੀ ਵਿਧਾਇਕ ਰਜਿੰਦਰਪਾਲ ਕੌਰ ਛੀਨਾ, ਜੋ ਇਸ ਵਕਤ ਗਰਾਊਂਡ ਤੇ ਉਤਰੇ ਹੋਏ ਨੇ। ਗਰਾਊਂਡ ਦੇ ਵਿੱਚ ਤਮਾਮ ਉਹਨਾਂ ਅਧਿਕਾਰੀਆਂ ਨੂੰ ਬੁਲਾ ਕੇ ਮੌਕੇ ਤੇ ਜਿਹੜਾ ਹੱਲ ਹੈ ਉਹ ਇੱਥੇ।
ਇਸੇ ਪੌਜ਼ ਕਰ।
ਫਿਨਿਸ਼ ਹੀ ਕਰ ਦੋ ਲਾਈਵ, अब अगली लाइव में बनाएंगे।
ਸਾਰਾ ਏਰੀਆ ਦੇਖਣਾ, ਸਾਰਾ ਏਰੀਆ।
ਹਾਂ।
ਓਏ ਮੋਟਰ ਚੱਲ ਕੀਤਾ ਓਏ, ਸਾਰਾ ਏਰੀਆ।
ਪਹਿਲਾਂ ਸਮਝੋ, ਆ ਬਹੁਤ ਵੱਡੀ ਹੈਗੀ।
चल चल, वो ले ले एक।
ਫਿਰ ਦੁਬਾਰਾ ਟਾਈਮ
छतरी
ठीक है,
ਹੈ।
है वो।
ਵਾਦਾ ਰਿਹਾ, ਫੋਨ ਜਦ ਮੈਂ ਜਦ ਮੈਂ ਜਦ ਮਰਜ਼ੀ ਰੱਖ ਲਿਓ।
ਹੋ ਗਿਆ।
ਬੈਕ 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 ਜਾਣਾ ਰੇੜੂ ਸਾਹਿਬ, ਰੇੜੂ ਸਾਹਿਬ ਚੌਂਕ 'ਚ ਜਾਣਾ ਉੱਥੇ।
ਬਾਕੀ ਦਾ ਮੈਂ ਆਉਂਗੀ ਤਾਂ।
ਉਹਦੇ ਵਿੱਚ ਸੁਣਦਾ ਕੋਈ ਨਹੀਂ।
ਨਹੀਂ, ਸਾਰੇ ਸੁਣਦੇ ਆ,
ਹੂੰ।
ਸਾਰੇ ਪੰਜਾਬ ਦੇ ਵਿੱਚ ਹਮਾਰਾ
ਹਾਂ, ਜ਼ਿਆਦਾ ਜ਼ਿਆਦਾ।
ਸਾਰਾ ਪੰਜਾਬ ਖੜਿਆ।
ਆਪਣੇ ਗਾਂ ਦਾ ਤੇ ਬਹੁਤ ਬੁਰਾ ਹਾਲ ਹੈ, ਮੋੜ ਤੋਂ ਦੇਖੋ ਤਾਂ। ਨਹੀਂ, ਮੈਂ ਉਹੀ ਗੱਲ ਕਰ ਰਿਹਾ, ਪੱਕਾ ਥੋੜਾ ਜਿਹਾ ਕੋਈ ਹੱਲ ਹੈਗਾ ਕਰਾਓ। ਆਪਾਂ ਵੀ ਉਹੀ ਗੱਲ ਕਰ ਰਹੇ।
ਦੇਖੀ ਆਇਆ, ਕੋਈ ਨਹੀਂ ਹੋਊਗਾ, ਸਾਰਾ ਕੁਝ ਹੋ ਜਾਊਗਾ।
ਬਿਲਕੁਲ ਮੋੜ ਤੇ ਆਇਆ।
ਦੇਖਣ ਨਾਲ ਨਹੀਂ ਨਾ ਹੁਣ ਕੋਈ ਕਹਿ ਰਿਹਾ ਕੋਈ ਹੱਲ ਹੈਗਾ ਤਾਂ
ਨਹੀਂ ਹੋਣਾ ਹੱਲ ਤਾਂ ਤਾਂ ਨਹੀਂ ਹੋਣਾ, ਇਹ ਕਰੂਗਾ ਇਹ ਬਾਹਰ ਛੱਡ ਦੂਗੀ ਤਾਂ ਹੱਲ ਹੋ ਜਾਊਗਾ। ਜਦੋਂ ਮੌਕੇ ਤੇ ਦੇਖਣ ਆ ਗਏ, ਮੌਕਾ ਦੇਖਣ
ਉਹੀ ਗੱਲ ਹੈ, ਮੈਂ ਉਹੀ ਤਾਂ ਮਾੜਾ ਨਹੀਂ ਨਾ ਕਹਿ ਰਿਹਾ ਕਿ ਵੀ ਆਏ ਹੋ ਵੀ ਬਹੁਤ ਵੱਡੀ ਗੱਲ ਹੈ। ਇਹ ਵੀ ਨਹੀਂ ਤਾਂ ਕੋਈ ਨਹੀਂ ਆਉਂਦਾ, ਮੈਂ ਮੰਨਦਾ ਇਸ ਚੀਜ਼ ਨੂੰ, ਤਾਂ ਹੀ ਮੈਂ ਉਹੀ ਕਹਿ ਰਿਹਾ ਕਿ ਵੀ ਆ ਗਏ ਤਾਂ ਹੀ ਆਏ ਅਸੀਂ।
ਭਰਾ ਨੇ ਫੋਨ
ਮੈਡਮ, ਇੰਨੀ ਪਾਣੀ ਚ ਏਦਾਂ ਨਹੀਂ ਖੜੇਗਾ, ਹੱਲ ਹੀ
ਮੈਂ ਵੀ ਉਹੀ ਕਿਹਾ, ਬਹੁਤ ਵੱਡੀ ਗੱਲ ਆ ਗਏ ਨੇ ਕਿ ਕੋਈ ਨਹੀਂ ਆਉਂਦਾ ਇਸ ਟਾਈਮ।
ਆਏ ਆ ਨਾ।
ਸਾਨੂੰ ਵੀ ਪਤਾ ਸਾਡੇ ਤੁਸੀਂ ਸਾਡੇ ਪਰਿਵਾਰ ਹੋ, ਤੁਹਾਡੇ ਨਾਲ ਹੀ ਅਸੀਂ ਵੀ।
ਸੋ ਤਮਾਮ ਉਹਨਾਂ ਇਲਾਕਿਆਂ ਦਾ ਜਿਹੜਾ ਹੈ ਉਹ ਦੌਰਾ ਜਿਹੜਾ ਹੈ ਉਹ ਕੀਤਾ ਜਾ ਰਿਹਾ। ਸੋ ਨਾਲ ਹੀ ਜਾਣਾ।